The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
24 ਮਾਰਚ 2025, ਦਿਨ ਸੋਮਵਾਰ, ਚੇਤ ਮਹੀਨੇ ਦੀ 11 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਹੋਊਗੀ ਕੈਨੇਡੀਅਨ ਚੋਣਾਂ ਦੀ। 28 ਅਪ੍ਰੈਲ ਨੂੰ ਚੋਣਾਂ ਹੋਣ ਜਾ ਰਹੀਆਂ, ਪਰ ਹਜੇ ਬਹੁਤ ਸਾਰੇ ਹਲਕੇ ਅਜਿਹੇ ਨੇ ਜਿੱਥੇ ਕੋਈ ਉਮੀਦਵਾਰ ਨਹੀਂ ਐਲਾਨਿਆ ਗਿਆ। ਡੇਰਾ ਸਿਰਸਾ ਨਾਲ ਸੰਬੰਧਿਤ ਇੱਕ ਪਰਿਵਾਰ ਦੀ ਲੜਕੀ ਦਾ ਧੱਕੇ ਨਾਲ ਵਿਆਹ ਇੱਕ ਹੋਰ ਡੇਰਾ ਪ੍ਰੇਮੀ ਨਾਲ ਕਰ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਲੜਕੀ ਜਿਹੜੀ ਹੈ ਜੀ ਉਹ ਅਦਾਲਤ ਚਲੀ ਗਈ। ਅਦਾਲਤ ਨੇ ਹੁਣ ਇਹ ਵਿਆਹ ਜਿਹੜਾ ਖਤਮ ਕਰ ਦਿੱਤਾ ਹੈ। ਪੂਰਾ ਮਾਮਲਾ ਕੀ ਸੀ, ਤੁਹਾਡੇ ਨਾਲ ਸਾਂਝਾ ਕਰਾਂਗੇ। ਨਾਲੇ ਗੱਲ ਕਰਾਂਗੇ ਕੈਲਗਰੀ ਤੋਂ ਵਾਇਰਲ ਹੋਈ ਵੀਡੀਓ, ਜਿਹਦੇ ਵਿੱਚ ਇੱਕ ਭਾਰਤੀ ਮੂਲ ਦੀ ਬੱਚੀ ਦੇ ਨਾਲ ਧੱਕਾ ਹੋਇਆ। ਸੋ ਉਸ ਸੰਬੰਧੀ ਕੈਲਗਰੀ ਪੁਲਿਸ ਨੇ ਕੀ ਕਿਹਾ ਹੈ, ਉਹ ਤੁਹਾਨੂੰ ਦੱਸਾਂਗੇ। ਅਮਰੀਕਾ ਦੇ ਵਿੱਚ ਕੈਲੀਫੋਰਨੀਆ ਦੇ ਸ਼ਹਿਰ ਲਾਸ ਏਂਜਲਸ ਦੇ ਵਿੱਚ ਵੋਟਾਂ ਪਈਆਂ ਖਾਲਿਸਤਾਨ ਰਾਏਸ਼ੁਮਾਰੀ ਬਾਰੇ, ਉਹਦੀ ਆਪਾਂ ਗੱਲਬਾਤ ਕਰਾਂਗੇ। ਨਾਲੇ ਗੱਲਬਾਤ ਕਰਾਂਗੇ ਆਰਐਸਐਸ ਵੱਲੋਂ ਦਿੱਤੇ ਗਏ ਨਵੇਂ ਨਾਅਰੇ ਦੀ, ਜਿਹੜਾ ਕਿ ਉਹਨਾਂ ਨੇ ਆਪਣਾ ਅਸਲ ਰੂਪ ਹੁਣ ਦਿਖਾਇਆ ਜੀ। ਅਖੀਰ 'ਚ ਭਗਵੰਤ ਮਾਨ ਸਰਕਾਰ ਦੇ ਬਦਲੇ ਪੈਂਤੜਿਆਂ ਦੀ ਬੋਲਦੇ ਝੂਠ ਦੀ ਗੱਲ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। ਜਿਵੇਂ ਕਿ ਰਾਜਸੀ ਮਾਹਰਾਂ ਵੱਲੋਂ ਅੰਦਾਜ਼ੇ ਲਾਏ ਜਾ ਰਹੇ ਸੀਗੇ, Canada ਦੀਆਂ ਚੋਣਾਂ ਆ ਚੁੱਕੀਆਂ ਜੀ। 28 ਅਪ੍ਰੈਲ ਨੂੰ ਇਹ ਚੋਣਾਂ ਹੋਣਗੀਆਂ। ਸੋ ਜਿਵੇਂ ਕਿ ਲੱਗਦਾ ਸੀਗਾ ਕਿ ਵੀਕਐਂਡ ਦੇ ਉੱਤੇ ਮਾਰਕ ਕਾਰਨੇ ਗਵਰਨਰ ਜਨਰਲ ਕੋਲ ਜਾਣਗੇ ਤੇ ਸੰਸਦ ਭੰਗ ਕਰਕੇ ਚੋਣਾਂ ਕਰਾਉਣ ਲਈ ਬੇਨਤੀ ਕਰਨਗੇ, ਉਵੇਂ ਹੋਇਆ ਜੀ। ਸੋ ਇਹ ਚੋਣਾਂ ਕਰਾਉਣ ਦਾ ਐਲਾਨ ਹੋ ਚੁੱਕਿਆ। ਤਕਰੀਬਨ 36 ਕੁ ਦਿਨਾਂ ਦੀ ਇਹ ਕੈਂਪੇਨ ਹੈ, ਜਿਹਦੇ ਵਿੱਚ ਕਾਫੀ ਕਾਹਲੀ ਕਾਹਲੀ ਦੇ ਵਿੱਚ ਇਲੈਕਸ਼ਨਸ Canada ਵੱਲੋਂ ਮਿੱਥੇ ਪ੍ਰੋਗਰਾਮ ਦੇ ਮੁਤਾਬਕ ਚੋਣਾਂ ਨੂੰ ਅੰਜਾਮ ਦਿੱਤਾ ਜਾਊਗਾ। ਵੈਸੇ ਚੋਣਾਂ ਇਸ ਸਾਲ ਅਕਤੂਬਰ ਦੇ ਵਿੱਚ ਹੋਣੀਆਂ ਸੀਗੀਆਂ, ਪਰ ਮਾਰਕ ਕਾਰਨੇ ਜਿਹੜੇ ਕਿ ਮੌਜੂਦਾ ਪ੍ਰਧਾਨ ਮੰਤਰੀ ਕੁਝ ਦਿਨ ਹੀ ਰਹੇ ਆ, ਉਹਨਾਂ ਨੇ ਅਰਲੀ ਚੋਣਾਂ ਕਰਾਉਣਾ ਸਹੀ ਸਮਝਿਆ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਲਿਬਰਲ ਪਾਰਟੀ ਦਾ ਗ੍ਰਾਫ ਇਸ ਵੇਲੇ ਵਧੀਆ ਆ, ਸਰਵੇਖਣਾਂ ਦੇ ਮੁਤਾਬਕ ਉਹਨਾਂ ਨੂੰ ਵੱਧ ਸੀਟਾਂ ਮਿਲਦੀਆਂ ਪ੍ਰਤੀਤ ਹੋ ਰਹੀਆਂ, ਇਸ ਕਰਕੇ ਉਹ ਰਿਸਕ ਲੈ ਰਹੇ ਆ। ਕਮਾਲ ਦੀ ਗੱਲ ਇਹ ਦੇਖੋ ਕਿ ਪਹਿਲਾਂ ਕੰਜ਼ਰਵੇਟਿਵ ਪਾਰਟੀ ਕਹਿੰਦੀ ਸੀ ਕਿ ਜਲਦੀ ਚੋਣਾਂ ਕਰਾਓ, ਬੇਭਰੋਸਗੀ ਦੇ ਮਤੇ ਜਿਹੜੇ ਆ ਲਿਆਂਦੇ ਗਏ, ਸਿਰੇ ਨਹੀਂ ਚੜ੍ਹੇ, ਤੇ ਹੁਣ ਲਿਬਰਲ ਪਾਰਟੀ ਜਿਹੜੀ ਆ ਉਹ ਕਹਿ ਰਹੀ ਆ ਕਿ ਜਲਦੀ ਚੋਣਾਂ ਹੋਣੀਆਂ ਚਾਹੀਦੀਆਂ। ਸੋ ਸਿਆਸਤ ਦੇ ਵਿੱਚ ਕਦੋਂ ਸਥਿਤੀ ਬਦਲ ਜਾਵੇ ਪਤਾ ਨਹੀਂ ਲੱਗਦਾ। ਸੋ ਜਿਹੜੇ ਆਉਣ ਵਾਲੇ 35 ਦਿਨ ਨੇ ਉਹਨਾਂ ਦੇ ਵਿੱਚ ਕੀ ਅੱਜ ਵਾਲੇ ਹਾਲਾਤ ਰਹਿੰਦੇ ਆ ਜਾਂ ਕੋਈ ਬਦਲ ਫੇਰ ਹੋ ਜਾਂਦਾ, ਸੋ ਉਹਦਾ ਨਤੀਜਾ ਆਪਾਂ 28 ਅਪ੍ਰੈਲ ਦੀ ਸ਼ਾਮ ਨੂੰ ਦੇਖਾਂਗੇ। ਇਸ ਵਾਰ 5 ਹਲਕੇ ਵੱਧ ਚੁੱਕੇ ਨੇ, 338 ਦੀ ਬਜਾਏ 343 ਹਲਕਿਆਂ ਦੇ ਵਿੱਚ ਚੋਣਾਂ ਹੋਣਗੀਆਂ। ਜਿਹੜੀ ਵੀ ਪਾਰਟੀ 172 ਸੀਟਾਂ ਲੈ ਗਈ ਤੇ ਉਹਨੇ ਬਹੁਮਤ ਹਾਸਲ ਕਰ ਜਾਣਾ ਜਾਂ ਸਰਕਾਰ ਬਣਾ ਲੈਣੀ ਹੈ। ਤੇ ਇਹਦੇ ਵਿੱਚ ਜ਼ਿਆਦਾ ਚਾਂਸਸ ਇਹੀ ਨੇ ਕਿ ਕੰਜ਼ਰਵੇਟਿਵ ਜਾਂ ਫਿਰ ਲਿਬਰਲ ਸਰਕਾਰ ਬਣੂਗੀ। NDP ਦੇ ਸਰਕਾਰ ਬਣਾਉਣ ਦੇ ਚਾਂਸਸ ਬਿਲਕੁਲ ਨਾ ਮਾਤਰ ਆ। ਇਹ ਹੋ ਸਕਦਾ ਕਿ ਕੋਈ ਘੱਟ ਗਿਣਤੀ ਸਰਕਾਰ ਵੀ ਬਣ ਜਾਵੇ, ਜੇਕਰ ਦੋਵੇਂ ਪਾਰਟੀਆਂ ਦੇ ਕੋਲ ਪੂਰੀ ਮਾਤਰਾ ਦੇ ਵਿੱਚ ਬਹੁਮਤ ਨਹੀਂ ਮਿਲਦਾ ਤਾਂ ਫਿਰ ਘੱਟ ਗਿਣਤੀ ਸਰਕਾਰ ਵੀ ਹੋਂਦ ਵਿੱਚ ਆ ਸਕਦੀ ਹੈ। ਸੋ Canada ਦੇ ਵਿੱਚ ਰਿਵਾਜ਼ ਹੈ ਜੀ, ਜਦੋਂ ਚੋਣਾਂ ਦਾ ਦਿਨ ਤੈਅ ਹੋ ਜਾਂਦਾ ਤਾਂ ਉਸ ਤੋਂ ਬਾਅਦ ਫਿਰ ਡਿਬੇਟ ਸ਼ੁਰੂ ਹੁੰਦੀਆਂ। ਸੋ ਇਸ ਤਰੀਕੇ ਦੀ ਇੱਕ ਮੁੱਖ ਧਾਰਾ ਦੀ ਡਿਬੇਟ ਜਿਹੜੀ ਆ ਉਹਦੇ ਵਾਸਤੇ ਸਮਾਂ ਮਿੱਥ ਲਿਆ ਗਿਆ। 16 ਅਪ੍ਰੈਲ ਨੂੰ ਰੇਡੀਓ Canada ਦੇ ਇੱਕ ਦਫ਼ਤਰ ਵਿੱਚ ਡਿਬੇਟ ਹੋਊਗੀ, ਜਿਹੜੀ ਕਿ ਫ੍ਰੈਂਚ ਵਿੱਚ ਹੋਣੀ ਹੈ ਸ਼ਾਮ ਨੂੰ, ਤੇ ਦੂਜੇ ਦਿਨ 17 ਅਪ੍ਰੈਲ ਨੂੰ ਇਹੀ ਡਿਬੇਟ ਜਿਹੜੀ ਆ ਉਹ ਅੰਗਰੇਜ਼ੀ ਭਾਸ਼ਾ ਵਿੱਚ ਹੋਊਗੀ, ਜਿਹਦਾ ਪੂਰੇ Canada ਦੇ ਵਿੱਚ ਪ੍ਰਸਾਰਣ ਕੀਤਾ ਜਾਊਗਾ। ਮੁੱਖ ਜਿਹੜੇ ਨੇ ਸਾਡੇ ਲੀਡਰ ਇਹਦੇ ਵਿੱਚ ਆਪੋ ਆਪਣੇ ਪਲੇਟਫਾਰਮ ਦੱਸਣਗੇ ਲੋਕਾਂ ਨੂੰ ਤੇ ਇੱਕ ਦੂਜੇ ਦੇ ਸਵਾਲਾਂ ਦੇ ਜਵਾਬ ਵੀ ਦੇਣਗੇ। ਸੋ ਮੁੱਖ ਤੌਰ ਤੇ ਚੋਣਾਂ ਦੇ ਵਿੱਚ ਕਈ ਮੁੱਦੇ ਸੀਗੇ, ਜਿਹਦੇ ਵਿੱਚ ਸਾਡੀ ਇਕਨੋਮੀ ਆ, ਹਾਊਸਿੰਗ ਦੀ ਸਪਲਾਈ ਆ, ਹੈਲਥ ਸੈਕਟਰ ਆ, Canada ਦਾ ਜਿਹੜਾ ਰੁਤਬਾ ਆ ਉਹਦੀ ਗੱਲ ਆ। ਸੋ ਬਹੁਤ ਸਾਰੇ ਮਸਲੇ ਸੀਗੇ ਜਿਹੜੇ ਚੱਲ ਰਹੇ ਸੀਗੇ। ਪਹਿਲਾਂ ਲੋਕਾਂ ਨੂੰ ਲੱਗਦਾ ਸੀ ਵੀ ਚੋਣ ਇਸ ਵਾਰੀ ਉਹਨਾਂ ਮੁੱਦਿਆਂ ਦੇ ਆਧਾਰ 'ਤੇ ਹੋਊਗੀ, ਪਰ ਅਖੀਰ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਆ ਕੇ ਜਿਸ ਤਰੀਕੇ ਦੇ ਨਾਲ Canada ਦੇ ਨਾਲ ਟੈਰਿਫ ਵਾਰ, ਟ੍ਰੇਡ ਵਾਰ ਸ਼ੁਰੂ ਕੀਤੀ ਗਈ ਆ, ਉਸ ਮੁੱਦੇ ਨੇ ਬਾਕੀ ਸਾਰੇ ਮੁੱਦੇ ਛੋਟੇ ਕਰ ਦਿੱਤੇ ਆ। ਸੋ ਹੁਣ ਮੁੱਖ ਮੁੱਦਾ ਇਹ ਰਹਿ ਗਿਆ ਵੀ ਦੋਹਾਂ ਵਿੱਚੋਂ ਕਿਹੜਾ ਲੀਡਰ ਚੰਗੀ ਤਰ੍ਹਾਂ ਅਮਰੀਕਾ ਨਾਲ ਇਸ ਮਾਮਲੇ ਵਿੱਚ ਸਿੱਝ ਸਕਦਾ, ਉਹ ਮਾਰਕ ਕਾਰਨੇ ਆ ਜਾਂ ਪੀਅਰ ਪੋਲੀਵ ਆ। ਸੋ ਦੋਨਾਂ ਵਿੱਚੋਂ ਚੋਣ ਹੋਣੀ ਹੈ ਜੀ। ਸੋ ਮੁੱਖ ਤੌਰ ਦੇ ਉੱਤੇ ਇਹ ਚੋਣਾਂ ਇਸ ਵੱਡੇ ਮੁੱਦੇ ਦੇ ਦੁਆਲੇ ਕੇਂਦਰਿਤ ਰਹਿਣਗੀਆਂ। ਤੇ ਕਮਾਲ ਦੀ ਗੱਲ ਇਹ ਹੈ ਕਿ ਬੇਸ਼ੱਕ ਚੋਣਾਂ ਜਿਹੜੀਆਂ ਨੇ ਉਹ 35 ਦਿਨ ਹਜੇ ਬਾਕੀ ਰਹਿ ਗਏ ਆ, ਪਰ ਬਹੁਤ ਸਾਰੇ ਹਲਕਿਆਂ ਵਿੱਚ ਉਮੀਦਵਾਰਾਂ ਦਾ ਹਜੇ ਐਲਾਨ ਵੀ ਨਹੀਂ ਕੀਤਾ ਗਿਆ। ਪਾਰਟੀਆਂ ਬੜੀਆਂ ਪਛੜ ਕੇ ਚੱਲ ਰਹੀਆਂ ਆ ਤੇ ਉਮੀਦਵਾਰ ਚੰਗੇ ਲੱਭਣੇ ਔਖੇ ਹੋਏ ਹੋਏ ਆ। ਸੋ ਜਿਹੜਾ ਸਰੀ ਦਾ ਫਲੀਟਵੁੱਡ ਹਲਕਾ ਆ, ਉੱਥੋਂ ਗੁਰਬਖਸ਼ ਸੈਣੀ ਨੂੰ ਅੱਜ ਉਮੀਦਵਾਰ ਐਲਾਨ ਦਿੱਤਾ ਗਿਆ ਆ ਲਿਬਰਲ ਪਾਰਟੀ ਵੱਲੋਂ। ਪਹਿਲਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਸੂਬੇ ਦੀ ਸਾਬਕਾ ਮੁੱਖ ਮੰਤਰੀ ਕ੍ਰਿਸਟੀ ਕਲਾਰਕ ਨੂੰ ਉੱਥੋਂ ਚੋਣ ਲੜਾਈ ਜਾ ਸਕਦੀ ਹੈ, ਪਰ ਹੁਣ ਗੁਰਬਖਸ਼ ਸੈਣੀ ਨੇ ਉਹ ਸੀਟ ਮੱਲ ਲਈ ਹੈ ਤੇ ਕ੍ਰਿਸਟੀ ਕਲਾਰਕ ਨੂੰ ਸਾਊਥ ਸਰੀ ਵਾਲੀ ਰਾਈਡਿੰਗ ਵਿੱਚ ਭੇਜਿਆ ਜਾ ਸਕਦਾ, ਜਿਸ ਨਾਲ ਉਹਨਾਂ ਦਾ ਮੁਕਾਬਲਾ ਜਿਹੜੇ ਸਿਟਿੰਗ ਐਮਪੀ ਨੇ ਕੈਰੀਲਿਨ ਫਿਨਲੇ, ਉਹਨਾਂ ਨਾਲ ਹੋ ਸਕਦਾ ਆ। ਫਲੀਟਵੁੱਡ ਹਲਕੇ ਤੋਂ ਹੀ ਕੰਜ਼ਰਵੇਟਿਵ ਪਾਰਟੀ ਨੇ ਲੋਕਲ ਟਰਾਂਸਪੋਰਟਰ ਅਤੇ ਕਬੱਡੀ ਪ੍ਰਮੋਟਰ ਸੁਖ ਪੰਧੇਰ ਹੋਣਾਂ ਨੂੰ ਟਿਕਟ ਦਿੱਤੀ ਹੈ ਜੀ। ਤੇ ਇਸ ਦੇ ਨਾਲ ਹੀ ਵੈਨਕੂਵਰ ਦਾ ਇੱਕ ਬਹੁਤ ਵੱਡਾ ਹਲਕਾ ਹੈ ਵੈਨਕੂਵਰ ਫਰੇਜ਼ਰ ਵਿਊ ਸਾਊਥ ਬਰਨਬੀ, ਇੱਥੋਂ ਕੰਜ਼ਰਵੇਟਿਵ ਪਾਰਟੀ ਨੇ ਅਵੀ ਨਈਅਰ ਨੂੰ ਟਿਕਟ ਦਿੱਤੀ ਹੈ, ਜਦੋਂ ਕਿ ਦੂਜੇ ਪਾਸੇ ਵੈਨਕੂਵਰ ਦੇ ਸਾਬਕਾ ਮੇਅਰ ਗ੍ਰੈਗਰ ਰਾਬਰਟਸਨ ਲਿਬਰਲ ਪਾਰਟੀ ਵੱਲੋਂ ਚੋਣ ਮੈਦਾਨ ਵਿੱਚ ਆ ਨਿੱਤਰੇ ਆ। ਸੋ ਹਰ ਰੋਜ਼ ਹੁਣ ਨਵੀਆਂ-ਨਵੀਆਂ ਤਬਦੀਲੀਆਂ ਹੋਣੀਆਂ, ਨਵੇਂ-ਨਵੇਂ ਬਿਆਨ ਆਉਣੇ ਆ, ਨਵੇਂ-ਨਵੇਂ ਐਲਾਨ ਹੋਣੇ ਆ, ਅਸੀਂ ਨਾਲੋਂ ਨਾਲ ਤੁਹਾਨੂੰ ਜਾਣੂ ਕਰਾਉਂਦੇ ਰਵਾਂਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਡੇਰਾ ਸਿਰਸਾ ਦੀ। ਡੇਰਾ ਸਿਰਸਾ ਦਾ ਮੁਖੀ ਬਲਾਤਕਾਰੀ ਅਤੇ ਕਾਤਲ ਸਾਧ ਗੁਰਮੀਤ ਰਾਮ ਰਹੀਮ ਜਿਹੜਾ ਕਿ ਭਾਰਤ ਵਿੱਚ ਪੂਰੇ ਨਜ਼ਾਰੇ ਲੈ ਰਿਹਾ। ਬੇਸ਼ੱਕ ਅਦਾਲਤ ਨੇ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੋਈ ਹੈ ਬਲਾਤਕਾਰ ਅਤੇ ਕਤਲ ਦੇ ਦੋਸ਼ਾਂ ਵਿੱਚ, ਪਰ ਸਰਕਾਰ ਆਪਣੀ ਆ ਤਾਂ ਉਹ ਤੀਏ ਦਿਨ ਬਾਹਰ ਹੁੰਦਾ ਜੀ। ਹੁਣ ਉਸ ਦੇ ਕਲਟ ਦੇ ਨਾਲ, ਉਸ ਦੇ ਡੇਰੇ ਦੇ ਨਾਲ ਸੰਬੰਧਿਤ ਇੱਕ ਲੜਕੀ ਨੇ ਬੀਸੀ ਦੀ ਅਦਾਲਤ ਦਾ ਦਰਵਾਜ਼ਾ ਖੜਕਾਇਆ ਸੀ। ਇਹ ਮਾਮਲਾ ਪ੍ਰਕਾਸ਼ ਵਿੱਚ ਆਇਆ ਕਿ ਉਹਦਾ ਵਿਆਹ ਧੱਕੇ ਨਾਲ ਕੀਤਾ ਗਿਆ ਸੀਗਾ। ਸੋ ਇਹ ਵਿਆਹ ਜੱਜ ਨੇ ਖਤਮ ਕਰ ਦਿੱਤਾ ਹੈ, ਨਲ ਕਰ ਦਿੱਤਾ ਹੈ ਜੀ। ਸੋ ਜਿਹੜੀ ਜਾਣਕਾਰੀ ਉਹ ਬਾਹਰ ਆਈ ਹੈ ਕਿ 2023 ਦੇ ਵਿੱਚ ਇਹ ਵਿਆਹ ਹੋਇਆ ਸੀਗਾ, ਜਸਟਿਸ ਈਅਨ ਕੋਲਡਵੈਲ ਦੀ ਅਦਾਲਤ ਦੇ ਵਿੱਚ ਉਹ ਮੁਕੱਦਮਾ ਚੱਲਿਆ। ਉਹ 'ਚ ਦੱਸਿਆ ਗਿਆ ਕਿ 18 ਸਾਲਾਂ ਦੀ ਲੜਕੀ ਸੀਗੀ, ਜਿਹਦਾ ਕੋਲ Canada ਦਾ PR ਸੀਗਾ, ਪਰਮਾਨੈਂਟ ਰੈਜ਼ੀਡੈਂਟ ਸੀ ਇੱਥੇ, ਤੇ ਉਹਦਾ ਵਿਆਹ ਜਿਹੜਾ ਇੱਕ ਨਿਊਜ਼ੀਲੈਂਡ ਦੇ ਨਾਲ ਸੰਬੰਧਿਤ ਇੱਕ ਹੋਰ ਡੇਰਾ ਪ੍ਰੇਮੀ, ਜਿਹਦੀ ਉਮਰ 32 ਸਾਲ ਦੱਸੀ ਜਾ ਰਹੀ ਆ, ਉਹਦੇ ਨਾਲ ਕਰਨ ਵਾਸਤੇ ਦਬਾਅ ਬਣਾਇਆ ਗਿਆ। ਇਸ ਕੋਰਟ ਡਾਕੂਮੈਂਟਸ ਦੇ ਵਿੱਚ ਦੱਸਿਆ ਗਿਆ ਕਿ ਇਹ ਲੜਕੀ ਨੇ ਦੱਸਿਆ ਕਿ ਮੈਂ ਵਿਆਹ ਨਹੀਂ ਸੀ ਕਰਾਉਣਾ ਚਾਹੁੰਦੀ, ਪਰ ਮੇਰੇ ਨਾਲ ਧੱਕਾ ਕੀਤਾ ਗਿਆ, ਮੈਨੂੰ ਫੋਰਸ ਕੀਤਾ ਗਿਆ। ਇਹ ਕਿਹਾ ਗਿਆ ਕਿ ਤੂੰ ਖੁਸ਼ ਬਹੁਤ ਰਹੇਂਗੀ ਇੱਥੇ, ਮਹਾਰਾਜ ਦੀ ਕਿਰਪਾ ਹੋਣੀ ਹੈ ਤੇਰੇ 'ਤੇ, ਜੇ ਵਿਆਹ ਹੋ ਜਾਣਾ ਤੁਸੀਂ ਖੁਸ਼ ਬਹੁਤ ਰਹਿਣਾ, ਖੁਸ਼ਹਾਲ ਹੋ ਜਾਣਾ ਆ। ਤੇ ਉਹ ਕਹਿੰਦੇ ਵੀ ਉਸ ਤੋਂ ਬਾਅਦ ਵਿੱਚ ਮੈਂ ਲਗਾਤਾਰ ਕਹੀ ਗਈ ਕਿ ਵਿਆਹ ਨਹੀਂ ਕਰਾਉਣਾ, ਤੇ ਵਿਆਹ ਤੋਂ ਬਾਅਦ ਵੀ ਮੈਂ ਮੰਨ ਨਹੀਂ ਸੀ ਰਹੀ, ਪਰ ਮੇਰੇ ਨਾਲ ਧੱਕਾ ਕੀਤਾ ਗਿਆ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਵੀ ਡਰਾਵੇ ਦਿੱਤੇ ਗਏ ਕਿ ਜੇਕਰ ਤੂੰ ਵਿਆਹ ਤੋਂ ਨਾ ਨੁੱਕਰ ਕੀਤੀ ਤਾਂ ਤੈਨੂੰ ਸਰਾਪ ਲੱਗ ਜਾਣਾ ਆ, ਤੇਰੇ ਮਾੜੇ ਕਰਮ ਸ਼ੁਰੂ ਹੋ ਜਾਣੇ ਆ। ਸੋ 25 ਅਪ੍ਰੈਲ 2023 ਨੂੰ ਕਹਿੰਦੀ ਵੀ ਮੇਰਾ ਵਿਆਹ ਕਰ ਦਿੱਤਾ ਗਿਆ ਐਬਸਫੋਰਡ ਦੇ ਵਿੱਚ, BC ਦੇ ਵਿੱਚ। ਕੰਮ ਤੋਂ ਕਹਿੰਦੀ ਮੈਨੂੰ ਪਿਕ ਕੀਤਾ ਗਿਆ। ਇਹ ਕਿਹਾ ਕਿ ਉੱਥੋਂ ਇੱਕ ਡੇਰੇ ਤੋਂ ਫਰੂਟ ਆਇਆ ਜੀ, ਬੜਾ ਪਵਿੱਤਰ ਫਰੂਟ ਗਿਫਟ ਆਇਆ, ਇਹਦੇ ਨਾਲ ਸਾਰਾ ਕੁਝ ਸਹੀ ਹੋ ਜਾਣਾ ਆ, ਤੇ ਪਿੱਛੋਂ ਧੁਰ ਦਰਗਾਹਾਂ ਤੁਹਾਡੇ ਲੇਖ ਲਿਖੇ ਆਏ ਆ। ਤੇ ਉਸ ਤੋਂ ਬਾਅਦ ਕਹਿੰਦੀ ਵੀ ਦੂਜੇ ਦਿਨ ਮੇਰਾ ਜਿਹੜਾ ਘਰ ਵਾਲਾ ਸੀਗਾ ਨਿਊਜ਼ੀਲੈਂਡ ਨੂੰ ਚੜ੍ਹ ਗਿਆ। ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਕਈ ਵਾਰੀ ਇਹ ਗੱਲ ਆਖੀ ਆ ਕਿ ਮੈਂ ਇਹ ਵਿਆਹ ਨੂੰ ਮੰਨਦੀ ਨਹੀਂ, ਮੈਂ ਇਹ ਵਿਆਹ ਨਹੀਂ ਕਰਾਉਣਾ, ਪਰ ਮੈਨੂੰ ਤਰ੍ਹਾਂ ਤਰ੍ਹਾਂ ਦੇ ਨਾਲ ਫੋਰਸ ਕੀਤਾ ਜਾਂਦਾ ਰਿਹਾ। ਅਖੀਰ ਮਾਮਲਾ ਅਦਾਲਤ ਵਿੱਚ ਚਲਾ ਗਿਆ ਤੇ ਅਦਾਲਤ ਨੇ ਹੁਣ ਇਸ ਮਾਮਲੇ ਵਿੱਚ ਫੈਸਲਾ ਸੁਣਾਇਆ ਕਿ ਇਹ ਵਿਆਹ ਜਿਹੜਾ ਜੀ ਉਹ ਸਹੀ ਨਹੀਂ ਹੈਗਾ, ਇਹ ਕੰਸੈਂਟ ਦੇ ਨਾਲ, ਮਰਜ਼ੀ ਦੇ ਨਾਲ ਨਹੀਂ ਹੋਇਆ, ਇਸ ਕਰਕੇ ਇਹਨੂੰ ਨਲ ਕੀਤਾ ਜਾਂਦਾ, ਮਤਲਬ ਕਿ ਖਤਮ ਕੀਤਾ ਜਾਂਦਾ, ਵਿਆਹ ਜਿਹੜਾ ਜੀ ਇਹ ਅਵੋਇਡ ਕਰ ਦਿੱਤਾ ਗਿਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕੈਲਗਰੀ ਦੀ। ਕੈਲਗਰੀ ਦੇ ਇੱਕ ਲਾਈਟ ਰੇਲ ਸਟੇਸ਼ਨ ਦੇ ਉੱਤੇ ਜਿਹੜੀ ਘਟਨਾ ਵਾਪਰੀ ਆ ਕੱਲ੍ਹ, ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਆ। ਭਾਰਤੀ ਮੂਲ ਦੀ ਇੱਕ ਬੱਚੀ ਆ ਤੇ ਉਹਦੇ ਨਾਲ ਇੱਕ ਅਣਪਛਾਤਾ ਵਿਅਕਤੀ ਜਿਹੜਾ ਧੱਕਾ ਕਰਦਾ। ਸੋ ਉਹਦੇ ਉੱਤੇ ਹੁਣ ਕੈਲਗਰੀ ਪੁਲਿਸ ਨੇ ਲੁੱਟ ਖੋਹ ਦੇ, ਰੋਬਰੀ ਦੇ ਚਾਰਜਸ ਜਿਹੜੇ ਆ ਉਹ ਲਾ ਦਿੱਤੇ ਆ। ਕੈਲਗਰੀ ਪੁਲਿਸ ਵੱਲੋਂ ਜਿਹੜੀ ਜਾਣਕਾਰੀ ਸਾਡੇ ਤੱਕ ਭੇਜੀ ਗਈ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ 23 ਮਾਰਚ 2025 ਦੀ ਗੱਲ ਆ, ਯਾਨੀ ਕੱਲ੍ਹ ਤਕਰੀਬਨ 1:40 ਦੀ ਲਾਈਟ ਰੇਲ ਸਟੇਸ਼ਨ ਦੇ ਉੱਤੇ ਲੜਕੀ ਖੜ੍ਹੀ ਸੀ, ਜਦੋਂ ਇਹ ਅਣਪਛਾਤਾ ਵਿਅਕਤੀ, ਜਿਹੜਾ ਕਿ ਚਸ਼ਮਦੀਦ ਗਵਾਹਾਂ ਮੁਤਾਬਕ ਨਸ਼ੇ ਵਿੱਚ ਲੱਗਦਾ ਸੀ, ਇਸ ਲੜਕੀ ਕੋਲ ਪਹੁੰਚਿਆ। ਉਹਦੀ ਪਾਣੀ ਵਾਲੀ ਬੋਤਲ ਖੋਹ ਕੇ ਪਹਿਲਾਂ ਪਾਣੀ ਉਹਦੇ ਤੇ ਮੂੰਹ ਤੇ ਮਾਰਿਆ। ਉਸ ਤੋਂ ਬਾਅਦ ਦੇ ਵਿੱਚ ਉਹਦਾ ਸੈੱਲ ਫੋਨ ਮੰਗ ਰਿਹਾ ਸੀਗਾ ਤੇ ਉਹਦੀਆਂ ਬਾਹਾਂ ਫੜ ਕੇ ਉਹਨੂੰ ਕਈ ਵਾਰੀ ਉਹਨੇ ਝੰਜੋੜਿਆ ਤੇ ਗਲਤ ਭਾਸ਼ਾ ਵਰਤੀ। ਆਲੇ ਦੁਆਲੇ ਲੋਕ ਸੀਗੇ, ਜਦ ਨੂੰ ਉਹ ਤੁਰਨ ਲੱਗੇ ਉੱਧਰ ਵੱਲ ਨੂੰ ਤਾਂ ਇਹ ਵਿਅਕਤੀ ਗਾਲਾਂ ਕੱਢਦਾ ਉੱਥੋਂ ਤੁਰ ਪਿਆ। ਕੈਲਗਰੀ ਪੁਲਿਸ ਮੁਤਾਬਕ ਅਸੀਂ 25 ਮਿੰਟਾਂ ਵਿੱਚ ਹੀ ਗਵਾਹਾਂ ਦੀ ਮਦਦ ਦੇ ਨਾਲ ਇਸ ਵਿਅਕਤੀ ਨੂੰ ਜਿਹੜਾ ਲੱਭ ਲਿਆ ਤੇ ਉਹਦੇ ਉੱਤੇ ਹੁਣ ਬਕਾਇਦਾ ਰੋਬਰੀ ਦੇ ਚਾਰਜ ਲਾਏ ਗਏ ਆ। 31 ਸਾਲਾਂ ਦਾ ਬ੍ਰੇਡਨ ਜੋਸਫ ਜੇਮਸ ਫਰੈਂਚ ਕੈਲਗਰੀ ਪੁਲਿਸ ਨੇ ਜੀ ਉਹ ਚਾਰਜ ਕਰ ਲਿਆ ਆ। ਸੋ ਜਿਸ ਵੇਲੇ ਇਹ ਹਾਦਸਾ ਵਾਪਰਿਆ, ਘਟਨਾ ਵਾਪਰੀ ਆ, ਉਸ ਵੇਲੇ ਸਟੇਸ਼ਨ ਦੇ ਉੱਤੇ ਕਾਫੀ ਲੋਕ ਮੌਜੂਦ ਸੀਗੇ, ਪਰ ਵੀਡੀਓ ਦੇ ਵਿੱਚ ਦਿਸ ਰਿਹਾ ਕਿ ਲੋਕ ਹੱਲੇ ਇਕੱਤਰ ਹੀ ਹੋ ਰਹੇ ਸੀਗੇ ਜਦ ਨੂੰ ਇਹ ਤੁਰ ਪਿਆ ਆ। ਸੋ ਜਿਹੜਾ ਭਾਈਚਾਰਾ ਆ ਉਹ ਇਸ ਨੂੰ ਇੱਕ ਨਸਲਵਾਦੀ ਘਟਨਾ ਵਜੋਂ ਦੇਖ ਰਿਹਾ ਤੇ ਇਸ ਗੱਲ ਦੀ ਜਾਂਚ ਕਰਾਉਣ ਦੀ ਮੰਗ ਕਰ ਰਿਹਾ। ਕੈਲਗਰੀ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਬਕਾਇਦਾ ਇਸ ਸੰਬੰਧੀ ਡਾਇਵਰਸਿਟੀ ਰਿਸੋਰਸ ਟੀਮ ਨੂੰ ਕੰਮ ਤੇ ਲਾ ਦਿੱਤਾ ਆ ਤਾਂ ਕਿ ਪਤਾ ਲੱਗ ਸਕੇ ਕਿ ਇਸ ਘਟਨਾ ਦੇ ਵਿੱਚ ਨਸਲਵਾਦ ਕੋਈ ਮੁੱਦਾ ਆ, ਤੇ ਜੇਕਰ ਕਹਿੰਦੇ ਨਸਲਵਾਦ ਦਾ ਮੁੱਦਾ ਹੋਇਆ ਤਾਂ ਅਸੀਂ ਜ਼ਰੂਰ ਉਸ ਹਿਸਾਬ ਦੇ ਨਾਲ ਵੀ ਚਾਰਜਿਸ ਲਾਵਾਂਗੇ। ਸੋ ਇਹ ਘਟਨਾ ਹਾਲ ਦੀ ਘੜੀ ਜਿਹੜੀ ਆ ਉਹ ਇਸ ਤਰੀਕੇ ਚੜ੍ਹੀ ਆ ਕਿ ਲੜਕੀ ਨੇ ਫੋਨ ਕਰ ਦਿੱਤਾ ਪੁਲਿਸ ਨੂੰ, ਪੁਲਿਸ ਮੌਕੇ ਤੇ ਪਹੁੰਚੀ ਆ ਤੇ ਉਹਨਾਂ ਨੇ ਗਵਾਹਾਂ ਦੀ ਮਦਦ ਦੇ ਨਾਲ 25 ਕੁ ਮਿੰਟਾਂ ਦੇ ਵਿੱਚ ਬੰਦਾ ਲੱਭ ਕੇ ਰੋਬਰੀ ਦੇ ਦੋਸ਼ਿਸ ਦੇ ਵਿੱਚ ਚਾਰਜਿਸ ਕਰ ਲਿਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਖਾਲਿਸਤਾਨ ਰੈਫਰੈਂਡਮ ਦੀ। ਸਿੱਖਸ ਫਾਰ ਜਸਟਿਸ ਵੱਲੋਂ ਦੁਨੀਆ ਭਰ ਦੇ ਅੱਡ ਅੱਡ ਸ਼ਹਿਰਾਂ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਕਰਵਾਇਆ ਜਾ ਰਿਹਾ। ਆਸਟ੍ਰੇਲੀਆ, ਇੰਗਲੈਂਡ ਤੋਂ ਇਲਾਵਾ Canada ਤੇ ਅਮਰੀਕਾ ਦੇ ਕਈ ਸ਼ਹਿਰਾਂ ਵਿੱਚ ਇਹ ਰੈਫਰੈਂਡਮ ਪਹਿਲਾਂ ਕਰਵਾਏ ਜਾ ਚੁੱਕੇ ਆ। ਇਸ ਵਾਰੀ ਜਿਹੜਾ ਵੀਕਐਂਡ ਦੇ ਉੱਤੇ ਵਾਰੀ ਸੀ ਲਾਸ ਏਂਜਲਸ ਦੀ। ਕੈਲੀਫੋਰਨੀਆ ਦਾ ਵੱਡਾ ਸ਼ਹਿਰ ਲਾਸ ਏਂਜਲਸ, ਜਿਹਨੂੰ LA ਵੀ ਕਿਹਾ ਜਾਂਦਾ, ਉੱਥੇ ਰੈਫਰੈਂਡਮ ਦਾ ਆਯੋਜਨ ਕੀਤਾ ਗਿਆ ਸੀਗਾ, ਜਿਹਦੇ ਵਿੱਚ 38,000 ਤੋਂ ਉੱਪਰ ਲੋਕਾਂ ਨੇ ਆ ਕੇ ਵੋਟਾਂ ਪਾਈਆਂ ਜੀ। ਕੈਲੀਫੋਰਨੀਆ ਦੇ ਵਿੱਚ ਤੀਜਾ ਰੈਫਰੈਂਡਮ ਸੀਗਾ, ਵੱਡਾ ਸੂਬਾ ਆ। ਪਹਿਲਾਂ ਸੈਨ ਫਰਾਂਸਿਸਕੋ 'ਚ ਹੋਇਆ, ਫਿਰ ਸੈਕਰਾਮੈਂਟੋ 'ਚ ਤੇ ਉਸ ਤੋਂ ਬਾਅਦ ਹੁਣ LA ਵਿੱਚ। ਸੋ ਕੁੱਲ ਮਿਲਾ ਕੇ ਹਜ਼ਾਰਾਂ ਲੋਕ ਇਹਦੇ ਵਿੱਚ ਭਾਗ ਲੈ ਚੁੱਕੇ ਆ। ਜੇਕਰ ਆਪਾਂ ਟੋਟਲ ਗਿਣਤੀ ਕਰੀਏ ਤਾਂ ਟੋਟਲ ਗਿਣਤੀ ਜਿਹੜੀ ਦੁਨੀਆ ਵਿੱਚ 1 ਮਿਲੀਅਨ ਤੋਂ ਉੱਪਰ ਲੋਕਾਂ ਨੇ ਵੋਟਾਂ ਇਸ ਮਾਮਲੇ ਵਿੱਚ ਪਾ ਦਿੱਤੀਆਂ ਆ। ਪ੍ਰਬੰਧਕਾਂ ਨੇ ਦੱਸਿਆ ਕਿ ਅਗਲਾ ਰੈਫਰੈਂਡਮ 17 ਅਗਸਤ ਨੂੰ ਅਮਰੀਕਾ ਦੇ ਹੀ ਸ਼ਹਿਰ ਵਾਸ਼ਿੰਗਟਨ DC ਵਿਖੇ ਕਰਵਾਇਆ ਜਾਊਗਾ, ਜਿਹੜਾ ਕਿ ਅਮਰੀਕਾ ਦਾ ਸਭ ਤੋਂ ਪ੍ਰਮੁੱਖ ਸ਼ਹਿਰ ਹੈ ਜੀ। ਇਸ ਦੇ ਨਾਲ ਹੀ ਗੱਲ ਕਰੀਏ ਆਰਐਸਐਸ ਦੀ। ਆਰਐਸਐਸ ਨੇ ਜਦੋਂ ਹੌਲੀ ਹੌਲੀ ਗਲਬਾ ਪਾਉਣਾ ਸ਼ੁਰੂ ਕੀਤਾ, ਉਹਨਾਂ ਦੀ ਹੀ ਜਿਹੜੀ ਸਬਸਿਡਰੀ ਆ ਭਾਜਪਾ, ਉਹ ਇਸ ਵੇਲੇ ਭਾਰਤ ਦੇ ਉੱਤੇ ਰਾਜ ਕਰ ਰਹੀ ਹੈ ਤੇ ਉਹਨਾਂ ਨੇ ਹੌਲੀ ਹੌਲੀ ਜਿਹੜਾ ਆਪਣਾ ਜਾਲ ਫੈਲਾਉਣਾ ਸ਼ੁਰੂ ਕੀਤਾ, ਪਰ ਹੁਣ ਪੂਰੀ ਤਰ੍ਹਾਂ ਉਹਨਾਂ ਨੇ ਆਪਣੇ ਖੰਭ ਖਿਲਾਰ ਲਏ ਆ ਤੇ ਵਨ ਨੇਸ਼ਨ ਦੇ ਥੱਲੇ ਕਈ ਚੀਜ਼ਾਂ ਜੋੜਨ ਤੋਂ ਬਾਅਦ ਉਹਨਾਂ ਨੇ ਖੁੱਲ੍ਹ ਕੇ ਵਨ ਨੇਸ਼ਨ ਵਨ ਕਲਚਰ ਦਾ ਨਾਅਰਾ ਜਿਹੜਾ ਜੀ ਉਹ ਦੇ ਦਿੱਤਾ ਆ ਕਿ ਇੱਕ ਮੁਲਕ ਇੱਕ ਸੱਭਿਆਚਾਰ। ਸੋ ਇਹ ਆਰਐਸਐਸ ਕਾਫੀ ਸਮੇਂ ਤੋਂ ਇਹ ਗੱਲ ਦਿਲ ਵਿੱਚ ਲੁਕੋਈ ਬੈਠੀ ਸੀਗੀ। ਅਸਲ ਨਿਸ਼ਾਨਾ ਉਹਨਾਂ ਦਾ ਇਹੀ ਸੀਗਾ, ਪਰ ਮੌਕਾ ਸਹੀ ਲੱਭਿਆ ਜਾ ਰਿਹਾ ਸੀਗਾ ਕਿ ਜਦੋਂ ਭਾਰਤ ਦੇ ਲੋਕ ਪੂਰੀ ਤਰ੍ਹਾਂ ਕੰਟਰੋਲ ਕਰ ਲਏ ਜਾਣ, ਉਦੋਂ ਫਿਰ ਆਪਣੇ ਅਸਲੀ ਮਨਸ਼ੇ ਜਿਹੜੇ ਆ ਬਿਆਨੇ ਜਾਣਗੇ। ਆਰਐਸਐਸ ਦੇ ਜਨਰਲ ਸਕੱਤਰ ਦੱਤਾਤਰੇਯ ਹੋਸਬੋਲੇ ਬੰਗਲੌਰ ਦੇ ਵਿੱਚ ਉਹਨਾਂ ਦੀ ਇੱਕ ਮੀਟਿੰਗ ਨੂੰ ਸੰਬੋਧਨ ਕਰ ਰਹੇ ਸੀਗੇ, ਜਿਹੜੀ ਕਿ ਅਖਿਲ ਭਾਰਤੀ ਪ੍ਰਤੀਨਿਧੀ ਸਭਾ ਮੀਟਿੰਗ ਵਜੋਂ ਪ੍ਰਚਾਰੀ ਗਈ ਹੈ, ਤੇ ਉਹਦੇ ਵਿੱਚ ਉਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ ਹੈ ਕਿ ਆਰਐਸਐਸ ਜਿਹੜੀ ਆ ਉਹ ਵਨ ਨੇਸ਼ਨ ਵਨ ਕਲਚਰ ਦੀ ਮੰਗ ਕਰਦੀ ਆ ਤੇ ਇਹ ਹੁਣ ਲਾਗੂ ਕਰਨਾ ਪੈਣਾ। ਕਮਾਲ ਦੀ ਗੱਲ ਹੈ ਕਿ ਜਿਹੜੀ ਗੱਲ ਆਰਐਸਐਸ ਦੇ ਜਨਰਲ ਸਕੱਤਰ ਨੇ ਬੰਗਲੌਰ ਵਿੱਚ ਕਹੀ, ਉਸ ਗੱਲ ਦੇ ਉੱਤੇ ਭਾਰਤ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਵੀ ਮੋਹਰ ਲਾ ਦਿੱਤੀ ਹੈ ਅਤੇ ਕਿਹਾ ਕਿ ਵਨ ਨੇਸ਼ਨ ਵਨ ਕਲਚਰ ਵਾਲਾ ਜਿਹੜਾ ਫਾਰਮੂਲਾ ਹੈ, ਜਿਹੜੀ ਇਹ ਨੀਤੀ ਆ, ਜਲਦੀ ਇਹ ਪ੍ਰਵਾਨ ਹੋਊਗੀ। ਸੋ ਹੈ ਕੀ ਹੈ ਇਹ?
ਸੋ ਆਰਐਸਐਸ ਪਹਿਲਾਂ ਤੋਂ ਕਹਿ ਰਹੀ ਆ ਕਿ ਭਾਰਤ ਜਿਹੜਾ ਆ ਉਹਦੇ ਵਿੱਚ ਅੱਡ ਅੱਡ ਲੋਕ ਵੱਸਦੇ ਆ। ਇਹ ਤਾਂ ਆਪਾਂ ਕਹਿੰਦੇ ਆ ਕਿ ਉੱਥੇ ਅੱਡ ਅੱਡ ਧਰਮਾਂ ਦੇ ਲੋਕ ਵੱਸਦੇ ਆ, ਜਿਨ੍ਹਾਂ ਵਿੱਚ ਸਿੱਖ ਨੇ, ਮੁਸਲਮਾਨ ਨੇ, ਬੋਧੀ ਆ, ਪਾਰਸੀ ਆ, ਜੈਨੀ ਆ, ਪਰ ਆਰਐਸਐਸ ਕਹਿੰਦੀ ਆ ਵੀ ਸਾਰੇ ਇਹ ਹਿੰਦੂ ਆ। ਬਾਕੀ ਧਰਮ ਜਿਹੜੇ ਉੱਤੇ ਇਤਰਾਜ਼ ਕਰਦੇ ਸੀਗੇ। ਸੋ ਉਹ ਇਹ ਕਹਿੰਦੇ ਆ ਕਿ ਜਿਹੜਾ ਭਾਰਤ ਵਿੱਚ ਵਸਣ ਵਾਲੇ ਅੱਡ ਅੱਡ ਲੋਕ ਆ, ਇਹ ਬੇਸ਼ੱਕ ਆਪਣੇ ਆਪ ਨੂੰ ਜੋ ਮਰਜ਼ੀ ਕਹੀ ਜਾਣ, ਪਰ ਇਹ ਹਿੰਦੂ ਕਲਚਰ ਦਾ ਹਿੱਸਾ ਆ। ਉਹ ਕਹਿੰਦੇ ਹਿੰਦੂ ਇੱਕ ਧਰਮ ਨਹੀਂ ਹੈਗਾ, ਹਿੰਦੂ ਇੱਕ ਕਲਚਰ ਆ, ਤੇ ਜਿਹੜੇ ਮੁਸਲਮਾਨ, ਸਿੱਖ, ਬੋਧੀ, ਜੈਨੀ, ਪਾਰਸੀ ਆ, ਇਹ ਉਸ ਕਲਚਰ ਦੇ ਵਿੱਚ ਰਹਿੰਦੇ ਆ। ਕੁੱਲ ਮਿਲਾ ਕੇ ਸਾਰੇ ਜਿਹੜੇ ਆ ਹਿੰਦੂ ਆ। ਸੋ ਜਿਹੜੇ ਅੱਡ ਅੱਡ ਧਰਮ ਨੇ ਉਸ ਗੱਲ ਤੋਂ ਇਨਕਾਰੀ ਆ। ਉਹ ਕਹਿੰਦੇ ਵੀ ਸਾਡੀ ਵੱਖਰੀ ਹੋਂਦ ਆ, ਤੁਸੀਂ ਸਾਨੂੰ ਖਤਮ ਨਹੀਂ ਕਰ ਸਕਦੇ। ਪਰ ਆਰਐਸਐਸ ਇਸ ਗੱਲ ਵਾਸਤੇ ਬਜਿੱਦ ਸੀਗੀ ਕਿ ਹਿੰਦੂ ਇੱਕ ਧਰਮ ਨਹੀਂ, ਹਿੰਦੂ ਇੱਕ ਕਲਚਰ ਆ, ਸੱਭਿਆਚਾਰ ਆ, ਜਿਹਦਾ ਇਹ ਬਾਕੀ ਧਰਮ ਸਾਰੇ ਅੰਗ ਆ। ਤੇ ਅੱਜ ਉਹਨਾਂ ਨੇ ਇੱਕ ਨੀਤੀ ਆਪਣੀ ਖੋਲ੍ਹ ਕੇ ਬਿਆਨ ਦਿੱਤੀ ਆ, ਤੇ ਆਰਐਸਐਸ ਨੇ ਹੀ ਨਹੀਂ ਬਲਕਿ ਭਾਰਤ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਵੀ ਇਹਦੇ ਉੱਤੇ ਮੋਹਰ ਲਾ ਦਿੱਤੀ ਆ। ਸੋ ਪਹਿਲਾ ਨਾਅਰਾ ਲਿਆ ਕੇ ਦਿੱਤਾ ਗਿਆ ਸੀਗਾ ਕਿ ਵਨ ਨੇਸ਼ਨ ਵਨ ਲੈਂਗੁਏਜ, ਕਿ ਸਾਰੇ ਮੁਲਕ ਦੀ ਬੋਲੀ ਇੱਕ ਹੋਣੀ ਚਾਹੀਦੀ ਆ। ਉਹਦੇ ਵਿੱਚ ਗੱਲ ਕੀਤੀ ਗਈ ਸੀ ਵੀ ਹਿੰਦੀ ਜਿਹੜੀ ਉਹਨੂੰ ਮਾਨਤਾ ਦਿਓ, ਬਾਕੀ ਬੋਲੀਆਂ ਥੱਲੇ ਰੱਖੋ। ਫਿਰ ਵਨ ਨੇਸ਼ਨ ਵਨ ਫੂਡ ਦੀ ਗੱਲ ਚੱਲੀ ਵੀ ਉਹ ਜਿਹੜੇ ਖਾਣੇ ਆ ਪ੍ਰਵਾਨ ਨਹੀਂ ਹੈਗੇ ਜਿਹੜੇ ਕਿ ਹਿੰਦੂ ਧਰਮ ਦੇ ਉਲਟ ਆ। ਮੁਸਲਮਾਨਾਂ ਨੂੰ ਖਾਸ ਕਰਕੇ ਜਿਹੜਾ ਗਊ ਖਾਣ ਤੋਂ ਰੋਕਣ ਵਾਸਤੇ ਕਈ ਹਿੰਸਕ ਹਮਲੇ ਹੋਏ ਆ। ਕਈ ਥਾਈਂ ਕ੍ਰਿਸਚਨ ਜਿਹੜੇ ਨੇ ਉਹ ਗਊ ਖਾਂਦੇ ਸੀਗੇ, ਜਿਹੜਾ ਆ ਬੀਫ ਖਾਂਦੇ ਆ, ਸੋ ਉਹਨਾਂ ਦੇ ਖਿਲਾਫ ਵੀ ਮੁਕੱਦਮੇ ਦਰਜ ਕੀਤੇ ਗਏ, ਹਿੰਸਾ ਹੋਈ ਆ। ਸੋ ਹੁਣ ਉਸ ਤੋਂ ਬਾਅਦ ਫਿਰ ਆਈ ਗੱਲ ਕਿ ਵਨ ਨੇਸ਼ਨ ਵਨ ਇਲੈਕਸ਼ਨ, ਵੀ ਸਾਰੇ ਮੁਲਕ ਦੇ ਵਿੱਚ ਇੱਕ ਦਿਨ ਚੋਣਾਂ ਹੋਣੀਆਂ ਚਾਹੀਦੀਆਂ। ਤੇ ਉਹ ਤੋਂ ਕਰਦਿਆਂ ਕਰਦਿਆਂ ਜੀ ਹੁਣ ਵਨ ਨੇਸ਼ਨ ਵਨ ਕਲਚਰ ਦੇ ਉੱਤੇ ਗੱਲ ਆਣ ਖੜ੍ਹੀ ਆ, ਜਿਹਦੇ ਬਾਰੇ ਜਿਹੜੇ ਨੇ ਮਾਹਰ ਪਹਿਲਾਂ ਹੀ ਕਹਿ ਰਹੇ ਸੀ ਕਿ ਇਹਨਾਂ ਦਾ ਐਂਡ ਗੋਲ ਆ ਤੇ ਇਹਨਾਂ ਨੇ ਅਖੀਰ ਦੇ ਵਿੱਚ ਲਿਆ ਕੇ ਗੱਲ ਇੱਥੇ ਖੜਾਉਣੀ ਆ ਤੇ ਜਿਹੜੇ ਸਾਰੇ ਧਰਮਾਂ ਨੂੰ ਆਪਣੇ ਵਿੱਚ ਜਜ਼ਬ ਕਰਨ ਦੀ ਗੱਲ ਕਰਨੀ ਆ। ਤੇ ਹੁਣ ਆਰਐਸਐਸ ਨੇ ਤੇ ਭਾਰਤ ਦੇ ਉਪ ਰਾਸ਼ਟਰਪਤੀ ਨੇ ਖੁੱਲ੍ਹ ਕੇ ਇਹ ਗੱਲ ਆਖ ਦਿੱਤੀ ਹੈ ਜੀ। ਹਾਲਾਂਕਿ ਭਾਰਤ ਦੀ ਸੰਵਿਧਾਨ ਦੀ ਧਾਰਾ 29 ਜਿਹੜੀ ਆ ਉਹ ਸਾਰੇ ਧਰਮਾਂ ਨੂੰ ਇੱਥੇ ਆਪਣੀ ਆਜ਼ਾਦੀ ਦੇ ਨਾਲ ਪਨਪਣ ਦੀ ਆਗਿਆ ਦਿੰਦੀ ਆ, ਪਰ ਸੰਵਿਧਾਨ ਦੇ ਵਿੱਚ ਚੇਂਜ ਹੁੰਦਿਆਂ ਵੀ ਕੋਈ ਦੇਰ ਨਹੀਂ ਲੱਗਣੀ ਜਦੋਂ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਇਹਨਾਂ ਲੋਕਾਂ ਦਾ ਬੋਲਬਾਲਾ ਆ। ਭਾਰਤੀ ਲੋਕ ਲੱਖ ਕਹੀ ਜਾਣ ਕਿ ਸਾਡੀਆਂ ਜੀ ਅੱਡ ਅੱਡ ਭਾਸ਼ਾਵਾਂ ਆ, ਇੱਥੇ 22 ਨਹੀਂ ਜੀ 28 ਭਾਸ਼ਾਵਾਂ ਬੋਲੀਆਂ ਜਾਂਦੀਆਂ, ਇੱਥੇ ਲੋਕਾਂ ਦਾ ਰਹਿਣ ਸਹਿਣ ਅੱਡ ਆ, ਕੱਪੜਾ ਲੀੜਾ ਪਾਉਣ ਦਾ ਢੰਗ ਅੱਡ ਆ, ਸੋਚਣ ਦਾ ਢੰਗ ਅੱਡ ਆ, ਧਾਰਮਿਕ ਮਾਨਤਾਵਾਂ ਅੱਡ ਨੇ, ਮੇਲੇ ਮਸਾਹਵੇ ਅੱਡ ਨੇ, ਪਰ ਉਹ ਕਹਿੰਦੇ ਵੀ ਨਹੀਂ, ਸਾਰਾ ਕੁਛ ਇੱਕ ਹੀ ਆ, ਤੁਸੀਂ ਸਾਰੇ ਹਿੰਦੂ ਕਲਚਰ ਦੇ ਅਧੀਨ ਹੈਗੇ ਆ। ਤੁਸੀਂ ਕਹਿਣ ਨੂੰ ਆਪਣੇ ਆਪ ਨੂੰ ਜੋ ਮਰਜ਼ੀ ਕਹੀ ਚਲੋ ਬਈ ਸਿੱਖ ਆ, ਮੁਸਲਮਾਨ ਆ, ਪਰ ਤੁਸੀਂ ਹਿੰਦੂ ਆ ਤੇ ਅਸੀਂ ਦੱਸਾਂਗੇ ਤੁਹਾਨੂੰ ਵੀ ਤੁਸੀਂ ਕੀ ਆ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਭਗਵੰਤ ਮਾਨ ਦੀ ਝੂਠੀ ਸਰਕਾਰ ਦੀ, ਜਿਹੜੀ ਕਿ ਲਗਾਤਾਰ ਗੋਲ ਪੋਸਟ ਚੇਂਜ ਕਰ ਰਹੀ ਆ। ਜਿੱਦਣ ਦਾ ਕਿਸਾਨ ਮੋਰਚੇ ਤੇ ਹਮਲਾ ਕੀਤਾ, ਸ਼ੰਭੂ ਤੇ ਖਨੌਰੀ ਬਾਰਡਰਸ ਤੋਂ ਕਿਸਾਨਾਂ ਨੂੰ ਜਿਹੜਾ ਜੀ ਉਹ ਖਦੇੜਿਆ ਗਿਆ ਆ, ਉਹਨਾਂ ਦਾ ਸਮਾਨ ਚੋਰੀ ਕਰਵਾਇਆ ਗਿਆ ਆ। ਚੋਰੀ ਹੋਇਆ ਸਮਾਨ ਜਿਹੜਾ ਉਹ ਵਿਧਾਇਕਾਂ ਦੇ ਅਹਾਤਿਆਂ ਵਿੱਚੋਂ ਲੱਭ ਰਿਹਾ ਆ ਤੇ ਨਾਲ ਦੀ ਨਾਲ ਸਰਕਾਰ ਵੀ ਆਪਣੇ ਬਿਆਨ ਲਗਾਤਾਰ ਬਦਲ ਰਹੀ ਆ। ਪਹਿਲਾਂ ਇਹ ਕਿਹਾ ਗਿਆ ਸੀਗਾ ਭਗਵੰਤ ਮਾਨ ਸਰਕਾਰ ਵੱਲੋਂ ਕਿ ਸ਼ੰਭੂ ਬਾਰਡਰ ਦੇ ਉੱਤੇ ਪੁਲਿਸ ਕਾਰਵਾਈ ਇਸ ਕਰਕੇ ਕੀਤੀ ਗਈ ਹੈ ਕਿ Punjab ਦਾ ਵਪਾਰ ਜਿਹੜਾ ਉਹ ਪ੍ਰਭਾਵਿਤ ਹੋ ਰਿਹਾ। ਉਹਨਾਂ ਨੇ ਕਿਹਾ ਸੀਗਾ ਕਿ ਇੰਡਸਟਰੀਲਿਸਟ ਜਿਹੜੇ ਨੇ, ਸਨਅਤਕਾਰ ਨੇ, ਉਹ ਇਹ ਕਹਿ ਰਹੇ ਆ ਕਿ Punjab ਦੇ ਵਿੱਚ ਰਾਹ ਬੰਦ ਹੋਣ ਦੇ ਨਾਲ ਸਨਅਤ ਅਤੇ ਵਪਾਰ ਦਾ ਬਹੁਤ ਨੁਕਸਾਨ ਹੋ ਰਿਹਾ ਆ, ਇਸ ਕਰਕੇ ਇਹ ਕਾਰਵਾਈ ਕੀਤੀ ਗਈ ਆ। ਉਸ ਤੋਂ ਦੂਜੇ ਤੀਜੇ ਦਿਨ ਦਿੱਲੀ ਵਾਲੀ ਆਤਿਸ਼ੀ ਅਤੇ Punjab ਵਾਲੇ ਸਪੀਕਰ ਕੁਲਤਾਰ ਸੰਧਵਾਂ, ਜਿਹੜੇ ਕਿ ਹੁਣ ਗ੍ਰਹਿ ਮੰਤਰੀ ਵੀ ਕਿਸੇ ਵੇਲੇ ਬਣਾਏ ਜਾ ਸਕਦੇ ਆ, ਚਰਚਾ ਚੱਲ ਰਹੀ ਆ, ਉਹਨਾਂ ਨੇ ਲਿਖੇ ਹੋਏ ਬਿਆਨ ਪੜ੍ਹ ਕੇ ਸੁਣਾਏ। ਜਿਹੜਾ ਬਿਆਨ ਆਤਿਸ਼ੀ ਨੇ ਹਿੰਦੀ ਵਿੱਚ ਦਿੱਤਾ, ਉਹੀ ਹੂਬਹੂ ਬਿਆਨ ਕੁਲਤਾਰ ਸਿੰਘ ਸੰਧਵਾਂ ਨੇ Punjabi ਵਿੱਚ ਦਿੱਤਾ, ਜਿਹਦਾ ਸਿੱਟਾ ਇਹ ਸੀਗਾ ਕਿ Punjab ਦੇ ਵਿੱਚ ਜਿਹੜੀ ਬੇਰੁਜ਼ਗਾਰੀ ਫੈਲੀ ਆ ਤੇ Punjab ਦੇ ਵਿੱਚ ਜਿਹੜੇ ਨਸ਼ੇ ਫੈਲੇ ਆ, ਇਹਦਾ ਕਾਰਨ ਇਹ ਕਿਸਾਨ ਮੋਰਚਾ ਆ। ਸੋ ਕਹਿੰਦੇ ਵੀ ਉੱਥੇ ਜਿਹੜੇ ਰਾਹ ਰੋਕੇ ਹੋਣ ਕਰਕੇ ਜੋਬਾਂ ਨਹੀਂ ਚੱਲ ਰਹੀਆਂ, ਵਪਾਰ ਖੜ੍ਹ ਗਿਆ ਤੇ ਜਿਹੜੇ ਬੇਰੁਜ਼ਗਾਰ ਹੈਗੇ ਉਹ ਨਸ਼ੇ ਵੱਲ ਨੂੰ ਵੱਧ ਰਹੇ ਆ, ਇਸ ਕਰਕੇ Punjab ਦੇ ਵਿੱਚ ਨਸ਼ਾ ਵਧਿਆ। ਸੋ ਮਤਲਬ ਕਿ Punjab ਦੀਆਂ ਸਾਰੀਆਂ ਸਮੱਸਿਆਵਾਂ ਕਿਸਾਨ ਮੋਰਚੇ ਦੇ ਸਿਰ ਪਾ ਦਿੱਤੀਆਂ ਗਈਆਂ। ਹੁਣ ਕੀ ਹੋਇਆ ਕਿ Punjab ਸਰਕਾਰ ਵੱਲੋਂ Punjab ਪੁਲਿਸ ਨੇ ਅਦਾਲਤ ਵਿੱਚ ਇੱਕ ਹਲਫਨਾਮਾ ਦਿੱਤਾ। ਅਦਾਲਤ ਨੂੰ ਇਹ ਕਹਿੰਦੇ ਆ ਵੀ ਅਸੀਂ ਇਸ ਕਰਕੇ ਜੀ ਇਹ ਮੋਰਚੇ ਖਦੇੜੇ ਆ ਕਿਉਂਕਿ ਇਹਨਾਂ ਮੋਰਚਿਆਂ ਦੇ ਉੱਤੇ ਦਿੱਲੀ ਜਾਣ ਦੀ ਤਿਆਰੀ ਹੋ ਰਹੀ ਸੀਗੀ, ਬੈਰੀਕੇਡ ਤੋੜਨ ਦੀਆਂ ਗੱਲਾਂ ਹੋ ਰਹੀਆਂ ਸੀਗੀਆਂ। ਸੋ ਬਕਾਇਦਾ ਜਿਹੜੇ ਪਟਿਆਲੇ ਦੇ ਐਸਐਸਪੀ ਨੇ ਨਾਨਕ ਸਿੰਘ, ਉਹਨਾਂ ਨੇ ਇੱਕ ਹਲਫਨਾਮਾ ਸਰਕਾਰ ਵੱਲੋਂ, Punjab ਪੁਲਿਸ ਵੱਲੋਂ ਅਦਾਲਤ ਨੂੰ ਦਿੱਤਾ ਕਿ ਜਿਹੜਾ ਸੂਬੇ ਦਾ ਇੰਟੈਲੀਜੈਂਸ ਵਿੰਗ ਆ, ਸੂਹੀਆ ਵਿਭਾਗ ਆ, ਉਹਨਾਂ ਨੇ ਆਪਣੇ ਬਹੁਤ ਸਾਰੇ ਸੂਤਰਾਂ ਤੋਂ ਜਾਣਕਾਰੀ ਇਕੱਤਰ ਕੀਤੀ ਸੀਗੀ ਕਿ ਇਹ ਕਿਸਾਨ ਦਿੱਲੀ ਜਾਣ ਦੀ ਤਿਆਰੀ ਕਰ ਰਹੇ ਆ, ਇਹਨਾਂ ਨੇ ਕੁਛ ਹੀ ਦਿਨਾਂ ਦੇ ਵਿੱਚ ਬੈਰੀਕੇਡ ਤੋੜ ਕੇ ਦਿੱਲੀ ਵੱਲ ਨੂੰ ਵਧਣਾ ਆ, ਇਸ ਕਰਕੇ ਇਹਨਾਂ ਨੂੰ ਇੱਥੋਂ ਖਦੇੜਿਆ ਗਿਆ। ਸੋ ਇੰਨਿਆਂ ਦਿਨਾਂ ਦੇ ਵਿੱਚ ਇੰਨੇ ਬਿਆਨ ਜਿਹੜੇ ਬਦਲੇ ਜਾ ਚੁੱਕੇ ਆ ਤੇ ਜਦੋਂ ਫਿਰ ਬਿਆਨ ਬਦਲਣੇ ਹੀ ਸੀਗੇ ਤਾਂ ਫਿਰ ਭਗਵੰਤ ਮਾਨ ਵੀ ਕਿਉਂ ਚੁੱਪ ਰਹਿੰਦੇ? ਭਗਵੰਤ ਮਾਨ ਇਹ ਕਹਿ ਰਿਹਾ ਕਿ ਕਿਸਾਨਾਂ ਨੂੰ ਦਿੱਲੀ ਦੇ ਨਾਲ ਲੜਨਾ ਚਾਹੀਦਾ ਆ, ਕਿਸਾਨ ਜਿਹੜੇ ਆ ਉਹਨਾਂ ਦੀਆਂ ਮੰਗਾਂ ਦਿੱਲੀ ਨਾਲ ਸੰਬੰਧਿਤ ਆ, ਕੇਂਦਰ ਨਾਲ ਸੰਬੰਧਿਤ ਆ, ਸਾਡਾ ਤਾਂ ਆਪਸ ਵਿੱਚ ਕੋਈ ਰੌਲਾ ਹੀ ਹੈ ਨਹੀਂ ਗਾ, ਅਸੀਂ ਤਾਂ ਇਹਨਾਂ ਦੇ ਨਾਲ ਆ। ਪਰ ਦੂਜੇ ਪਾਸੇ Punjab ਸਰਕਾਰ ਵੱਲੋਂ, Punjab ਪੁਲਿਸ ਵੱਲੋਂ ਐਸਐਸਪੀ ਕਹਿ ਰਿਹਾ ਵੀ ਇਹ ਦਿੱਲੀ ਚੱਲੇ ਸੀਗੇ ਤਾਂ ਰੋਕੇ ਆ, ਵੀ ਇਹ ਜਾ ਹੀ ਨਾ ਸਕਣ ਕਦੀ ਵੀ, ਇਸ ਕਰਕੇ ਇਹਨਾਂ ਨੂੰ ਇੱਥੋਂ ਖਦੇੜਿਆ ਗਿਆ ਆ। ਇੱਕ ਪੱਤਰਕਾਰ ਨੇ Punjab ਪੁਲਿਸ ਦੇ ਉੱਚ ਅਧਿਕਾਰੀ ਮਨਦੀਪ ਸਿੱਧੂ ਨੂੰ ਪੁੱਛਿਆ ਵੀ ਕਿਸਾਨ ਫਿਰ ਮੋਰਚਾ ਲਾਉਣ ਦੀ ਤਿਆਰੀ ਕਰ ਰਹੇ ਆ, ਫਿਰ ਆ ਸਕਦੇ ਆ, ਤਾਂ ਉਹ ਕਹਿੰਦੇ ਅਸੀਂ ਕਿਹੜਾ ਰਿਟਾਇਰ ਹੋ ਗਏ ਆ, ਅਸੀਂ ਵੀ ਫੇਰ ਆ ਕੇ ਖਦੇੜ ਦੇਵਾਂਗੇ। ਮਤਲਬ ਕਿ ਇੰਨੇ ਹੰਕਾਰ ਦੇ ਵਿੱਚ Punjab ਸਰਕਾਰ ਜਿਹੜੀ ਆ, Punjab ਪੁਲਿਸ ਬੋਲ ਰਹੀ ਆ ਤੇ ਭਗਵੰਤ ਮਾਨ ਦੀ ਸਰਕਾਰ ਲਗਾਤਾਰ ਆਪਣੇ ਬਿਆਨ ਬਦਲ ਰਹੀ ਆ। ਕਦੀ ਇੰਡਸਟਰੀਲਿਸਟ ਦਾ ਸਹਾਰਾ ਲਿਆ ਜਾ ਰਿਹਾ, ਕਦੀ ਵਪਾਰ ਦਾ ਸਹਾਰਾ ਲਿਆ ਜਾ ਰਿਹਾ, ਕਦੀ ਕਹਿੰਦੇ ਆ ਵੀ ਕਿਸਾਨ ਜਿਹੜੇ ਉਹਨਾਂ ਕਰਕੇ ਨਸ਼ਾ ਤੇ ਬੇਰੁਜ਼ਗਾਰੀ ਵੱਧ ਗਈ ਤਾਂ ਖਦੇੜੇ ਆ, ਤੇ ਕਦੀ ਕਹਿ ਰਹੇ ਜੀ ਨਹੀਂ ਦਿੱਲੀ ਨੂੰ ਚੱਲੇ ਸੀਗੇ, ਅਸੀਂ ਤਾਂ ਰੋਕਣ ਵਾਸਤੇ ਖਦੇੜੇ ਆ, ਤੇ ਹੁਣ ਭਗਵੰਤ ਮਾਨ ਕਹਿ ਰਿਹਾ ਵੀ ਨਹੀਂ, ਇਹਨਾਂ ਦਾ ਮਸਲਾ ਦਿੱਲੀ ਨਾਲ, ਇਹਨਾਂ ਨੂੰ ਦਿੱਲੀ ਜਾਣਾ ਚਾਹੀਦਾ। ਕਿਤੇ ਵੀ ਇਹਨਾਂ ਦੇ ਬਿਆਨ, ਇਹਨਾਂ ਦੇ ਸਟੈਂਡ ਇੱਕ ਦੂਜੇ ਨਾਲ ਰਲ ਨਹੀਂ ਰਹੇ, ਜਿੱਥੋਂ ਪਤਾ ਲੱਗਦਾ ਕਿ Punjab ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਦੀ ਨਹੀਂ, ਝੂਠਿਆਂ ਦੀ ਸਰਕਾਰ ਚੱਲ ਰਹੀ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ ਜੀ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।